ਆਪਣੇ ਘਰੇ ਪੁਰਾਣੀ ਕੋਈ ਕੇਤਲੀ ਨਹੀਂ ਪਈ ਹੁੰਦੀ, ਚਾਹ ਵਾਲੀਆਂ ਪੁਰਾਣੀਆਂ ਸਿਲਵਰ ਦੀਆਂ ਕੇਤਲੀਆਂ ਪਈਆਂ ਹੁੰਦੀਆਂ ਸੀ, ਉਹਨਾਂ ਤੋਂ ਲੈ ਲਓ ਕੋਈ ਕੰਮ, ਚੁੱਲ੍ਹੇ ਚੱਲੇ ਬਣਾ ਲਓ, ਬਹੁਤ ਕੰਮ ਦਿੰਦੇ ਆ ਬੰਦਾ ਬਾਹਰ ਅੰਦਰ ਜਾਣ ਵਾਸਤੇ। ਕਰਨਾ ਕਿ ਇਹਨੂੰ ਚੰਗੀ ਤਰ੍ਹਾਂ ਕਰ ਲਓ ਸਾਫ਼ ਪੂਰੀ ਵਧੀਆ, ਐਂ ਬਣਾ ਲਓ ਵਧੀਆ। ਅਤੇ ਇਹ ਹੁਣ ਇਹਦੇ ਮੇਚ ਦੇ ਮੇਚਾ ਲੈ ਲਿਆ, ਇਹਦੇ ਵਿੱਚ ਕਰਨੇ ਆ ਹੋਲ, ਮੰਨ ਲਾ ਕਿ ਮੋਹਰੀਆਂ ਮੋਹਰੀਆਂ ਕਰਨੀਆਂ, ਹੋਲ ਕਰਨੇ ਇਹਦੇ ਵਿੱਚ। ਆਹ ਕਰ ਲਓ, ਸਾਰੇ ਹੋਲ ਕਰ ਲਓ ਇਹਦੇ ਵਿੱਚ ਜਚਾ ਕੇ ਪੂਰੇ ਵਧੀਆ। ਉਹ ਤੋਂ ਬਾਅਦ ਕੀ ਕਰਨਾ, ਇਹਨੂੰ ਕਰ ਲਓ ਚੰਗੀ ਤਰ੍ਹਾਂ ਸਾਫ਼ ਪੂਰਾ ਵਧੀਆ। ਉਹ ਤੋਂ ਬਾਅਦ ਕੀ ਕਰਨਾ, ਫੇਰ ਕਰ ਲਓ ਇਹਨੂੰ ਮੁੱਧੀ। ਮੁੱਧੀ ਕਰਕੇ ਇਹਦੇ ਵਿੱਚ ਤਿੰਨ ਹੋਲ ਹੋਰ ਮਾਰਨੇ ਆ। ਤਿੰਨ ਹੋਲ ਉਹ ਕਾਹਦੇ ਵਾਸਤੇ? ਕਿ ਥੱਲੇ ਤੋਂ ਹਵਾ ਪਵੇ, ਚੁੱਲ੍ਹਾ ਚੱਲੇ, ਵਧੀਆ ਚੱਲੇ ਚੁੱਲ੍ਹਾ। ਆਹ ਕੱਸ ਲਓ, ਪੰਦਰਾਂ ਸੋਲਾਂ ਦੇ ਨਾਟ ਕੱਸ ਲਓ ਇਹਦੇ 'ਤੇ। ਹੁਣ ਇਹਨੂੰ ਕਰ ਲਓ ਸਿੱਧੀ, ਨਾਟ ਵਧੀਆ ਕੱਸ ਕੇ ਇਹਨੂੰ ਕਰ ਲਓ ਸਿੱਧੀ। ਫਿਰ ਤੁਹਾਨੂੰ ਦੱਸਦੇ ਹਾਂ, ਇਹ ਨਾਟ ਇਹਦੇ ਤਿੰਨ ਹੋਲ ਹੋਰ ਮਾਰਨੇ ਆ, ਉਹ ਵੀ ਤੁਹਾਨੂੰ ਦੱਸਦੇ ਆ ਵੀ ਕਾਹਦੇ ਵਾਸਤੇ ਮਾਰਨੇ ਆ। ਤਿੰਨ ਹੋਲ ਮਾਰ ਲਓ ਇਹਦੇ 'ਤੇ, ਉਹੀ ਨਾਟ ਸੇਮ ਨਾਟ ਲਾਉਣੇ ਆ ਇਹਦੇ 'ਤੇ, ਕੱਸ ਲਓ ਚੰਗੀ ਤਰ੍ਹਾਂ। ਇਹ ਵੀ ਲਾਉਣੇ ਕਿ ਉੱਤੇ ਭਾਂਡਾ ਟਿਕਾਉਣ ਵਾਸਤੇ, ਕੋਈ ਚੀਜ਼ ਬਣਾਉਣ ਵਾਸਤੇ ਇਹਦੇ ਵਿੱਚ। ਹੁਣ ਕੀ ਕਰਨਾ ਹੈਗਾ, ਆਹ ਕੇਤਲੀ ਦਾ ਮੂੰਹ ਕਰ ਲਓ, ਆਹ ਇਹਦਾ ਮੂੰਹ ਕਰ ਲਓ ਥੱਲੇ ਨੂੰ ਕਿ ਧੂੰਆਂ ਨਾ ਉੱਤੇ ਆਵੇ। ਇਹ ਤੋਂ ਬਾਅਦ ਕੀ ਕਰਨਾ ਹੈਗਾ, ਇਹਦੇ ਵਿੱਚ ਸਿੱਟੋ ਲੱਕੜਾਂ ਅਤੇ ਲਾਓ ਅੱਗ ਅਤੇ ਜਿਹੜਾ ਮਰਜ਼ੀ ਚੀਜ਼ ਬਣਾਓ ਇਹਦੇ ਵਿੱਚ। ਆ ਗਿਆ ਨਾ ਨਜ਼ਾਰਾ? ਆਹ ਉੱਤੇ ਰੱਖੋ ਫਰਾਈ ਬੀਨ, ਆਮਲੇਟ ਬਣਾਓ, ਚਾਹੇ ਬਣਾਓ ਮੈਗੀ, ਚਾਹੇ ਬਣਾਓ ਮੀਟ।